ਸੁਖਬੀਰ ਬਾਦਲ ਉਹਨਾਂ ਤੋਂ ਮੁੱਦਾ ਚਾਹੀਦਾ, ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋਈ ਭਲਾ ਹੁੰਦਾ। ਉਹ ਚੱਕ ਦਿਆਂਗੇ, ਚੱਕ ਦਿਆਂਗੇ, ਉਹ ਬੋਲੇ ਸੋ ਨਿਹਾਲ, ਚੱਕ ਦਿਆਂਗੇ, ਬਸ ਉਹਨਾਂ ਦਾ ਆਹ ਕਰਨਾ। ਤੜਕੇ ਹੀ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਸਾਲਾ ਭਣੋਈਆ। ਮੈਂ ਉਹੀ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਵਗ ਜਾਂ, ਮਜੀਠੀਆ ਪਾਉਂਦਾ ਵੀ ਅੱਜ ਹਸਪਤਾਲ ਗਿਆ ਸੀ, ਕੋਈ ਦਵਾਈ ਲੈਣ ਗਿਆ ਹੋਣਾ। ਆ ਤੇਰੇ ਜੀਜੇ ਦੀ ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ, ਕਦੇ ਲੱਤ, ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ। ਇਹਦੇ ਬਾਰੇ ਤਾਂ ਕੋਈ ਬੁਲੇਟਿਨ ਜਾਰੀ ਕਰੋ ਭਾਈ। ਮੇਰੇ ਜਵਾਕ ਦੇ ਮਗਰ ਪਏ ਆ ਯਾਰ, ਦੱਸੋ ਕੀ ਕਰੀਏ।
ਮੁੱਖ ਮੰਤਰੀ bhagwant mann ਦੀ ਆਹ ਗੱਲ ਤਾਂ ਸਹੀ ਹੈ। ਕਈ ਹਫ਼ਤੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫੱਟੜ ਚੱਲ ਰਹੇ ਨੇ। ਲੱਤ ਤੋਂ ਬਾਅਦ ਉਹਨਾਂ ਦੀ ਸੱਜੀ ਬਾਂਹ ਬੰਨ੍ਹੀ ਹੋਈ ਸਭ ਨੇ ਦੇਖੀ ਹੋਣੀ ਹੈ। ਹੁਣ ਕੁਝ ਦਿਨਾਂ ਤੋਂ ਉਹ ਖੱਬੀ ਬਾਂਹ ਬੰਨ੍ਹੀ ਨਜ਼ਰ ਆਉਂਦੇ ਨੇ। ਹੋਰ ਤਾਂ ਹੋਰ ਇੱਕ ਦਿਨ ਉਹ ਖੱਬੀ ਬਾਂਹ ਬੰਨ੍ਹੀ ਹੋਈ ਘੁੰਮਦੇ ਦਿਖਾਈ ਦਿੰਦੇ ਨੇ ਤਾਂ ਦੂਜੇ ਦਿਨ ਬਿਨਾਂ ਬਾਂਹ ਬੰਨ੍ਹੀ ਤੋਂ ਦਿਸਦੇ ਨੇ। ਹੱਦ ਤਾਂ ਉਦੋਂ ਹੋ ਗਈ ਜਦੋਂ ਦਿਨ ਵਿੱਚ ਇੱਕ ਈਵੈਂਟ ਵਿੱਚ ਉਹ ਬਾਂਹ ਬੰਨ੍ਹੀ ਤੋਂ ਘੁੰਮਦੇ ਦਿਖਾਈ ਦਿੱਤੇ ਅਤੇ ਦੂਜੇ ਪ੍ਰੋਗਰਾਮ ਵਿੱਚ ਆਮ ਲੋਕਾਂ ਵਾਂਗ ਬਿਨਾਂ ਬਾਂਹ ਬੰਨ੍ਹੀ ਤੋਂ। ਕੱਲ੍ਹ ਵੀ ਅਜਿਹਾ ਦਿਨ ਵਿੱਚ ਦੋ ਵਾਰ ਹੋਇਆ ਅਤੇ ਅੱਜ ਵੀ। ਬਜ਼ੁਰਗ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦੇ ਅੰਤਿਮ ਸੰਸਕਾਰ ਮੌਕੇ ਪੁੱਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਖੱਬੀ ਬਾਂਹ ਬੰਨ੍ਹੀ ਹੋਈ ਸੀ। ਕੁਝ ਹੀ ਘੰਟਿਆਂ ਦੇ ਅੰਦਰ ਜਦੋਂ ਉਹ ਬਠਿੰਡਾ ਏਮਜ਼ ਵਿੱਚ ਪਟਾਕਾ ਫੈਕਟਰੀ ਵਾਲੇ ਧਮਾਕੇ ਦੇ ਜ਼ਖਮੀਆਂ ਦਾ ਹਾਲ-ਚਾਲ ਜਾਣਦੇ ਦਿਸੇ, ਪਰ ਇੱਥੇ ਉਹਨਾਂ ਦੀ ਕੋਈ ਵੀ ਬਾਂਹ ਬੰਨ੍ਹੀ ਨਹੀਂ ਸੀ ਹੋਈ। ਹੈ ਨਾ ਹੈਰਾਨੀ ਵਾਲੀ ਗੱਲ? ਇਸੇ ਤਰ੍ਹਾਂ ਉਹ ludhiana ਗਲਾਡਾ ਦਫ਼ਤਰ ਦੇ ਬਾਹਰ 32 ਪਿੰਡਾਂ ਦੀ 24,000 ਏਕੜ ਉਪਜਾਊ ਜ਼ਮੀਨ ਅਕਵਾਇਰ ਕਰਨ ਖਿਲਾਫ ਦਿੱਤੇ ਪਾਰਟੀ ਧਰਨੇ ਵਿੱਚ ਇਹੋ ਦੋਵੇਂ ਬਾਹਾਂ ਖੜ੍ਹੀਆਂ ਕਰ ਕਰਕੇ ਗੱਜਦੇ ਸਰਕਾਰ ਨੂੰ ਲਲਕਾਰਦੇ ਦਿਸੇ। ਫਿਰ ਹਲਕਾ ਦਾਖਾ ਵਿੱਚ ਸ਼ਕਤੀ ਪ੍ਰਦਰਸ਼ਨ ਕਰਦੇ ਅਤੇ ਭਰਵੀਆਂ ਮੀਟਿੰਗਾਂ ਨੂੰ ਸੰਬੋਧਨ ਕਰਦੇ ਹੋਏ ਵੀ ਉਹ ਅਕਾਲੀ ਪਰਿਵਾਰਾਂ ਨਾਲ ਫੋਟੋਆਂ ਖਿਚਵਾਉਂਦੇ ਨਜ਼ਰ ਆਏ। ਇਸ ਮੌਕੇ ਵੀ ਸੁਖਬੀਰ ਬਾਦਲ ਦੀ ਕੋਈ ਬਾਂਹ ਬੰਨ੍ਹੀ ਨਹੀਂ ਸੀ ਹੋਈ, ਪਰ ਜੰਡਿਆਲਾ ਗੁਰੂ ਵਿੱਚ ਕੁਝ ਘੰਟੇ ਬਾਅਦ ਅਕਾਲੀ ਕੌਂਸਲਰ ਹਰਜਿੰਦਰ ਸਿੰਘ ਦੇ ਘਰ ਵਿੱਚ ਉਹ ਫੇਰ ਬਾਂਹ ਬੰਨ੍ਹੀ ਬੈਠੇ ਦਿਖਾਈ ਦਿੱਤੇ। ਇੱਕ ਸੁਰੱਖਿਆ ਕਰਮੀ ਇਸੇ ਖੱਬੀ ਬਾਂਹ ਨੂੰ ਬਚਾਉਣ ਲਈ ਸੋਫੇ ਉੱਤੇ ਬੈਠੇ ਸੁਖਬੀਰ ਬਾਦਲ ਦੇ ਪਿੱਛੇ ਖੜ੍ਹ ਜਾਂਦਾ ਹੈ ਤਾਂ ਜੋ ਪਿੱਛੇ ਬੈਠੇ ਜਥੇਦਾਰ ਕਿਤੇ ਪ੍ਰਧਾਨ ਜੀ ਦੀ ਬਾਂਹ ਨੂੰ ਧੱਕਾ ਨਾ ਮਾਰ ਦੇਣ। ਇਹ ਸਭ ਦਾ ਬਹੁਤ ਸਾਰੇ ਪੰਜਾਬੀਆਂ ਨੇ ਨੋਟਿਸ ਲਿਆ ਹੋਣਾ ਹੈ, ਪਰ ਮੁੱਖ ਮੰਤਰੀ ਸਾਹਿਬ ਲੱਗਦਾ ਜ਼ਿਆਦਾ ਹੀ ਚੱਕਰਾਂ ਵਿੱਚ ਪੈ ਗਏ। ਹੁਣ ਤੁਸੀਂ ਕਹਿਣਾ ਇਹ ਵੀ ਕੋਈ ਐਡਾ ਵਿਚਾਰਨ ਵਾਲਾ ਗੰਭੀਰ ਮੁੱਦਾ ਹੈ? ਨਹੀਂ ਓ ਜਨਾਬ, ਤੁਹਾਨੂੰ ਨਹੀਂ ਪਤਾ, ਜਦੋਂ ਮੁੱਖ ਮੰਤਰੀ ਨੇ ਇਸ ਦੀ ਗੱਲ ਛੇੜ ਦਿੱਤੀ ਤਾਂ ਇਹ ਆਪਣੇ ਆਪ ਮੁੱਦਾ ਬਣ ਗਿਆ। ਬਾਕੀ ਪੰਜਾਬ ਦੇ ਮਸਲੇ ਅਤੇ ਮੁੱਦੇ ਵਿਹਲੇ ਸਮੇਂ ਵਿੱਚ ਵਿਚਾਰਾਂਗੇ। ਪਹਿਲਾਂ ਤਾਂ ਗੱਲ ਸੁਖਬੀਰ ਬਾਦਲ ਦੀ ਲੱਤ ਅਤੇ ਬਾਹਾਂ ਦੀ ਹੀ ਹੋਏਗੀ। ਵੈਸੇ ਮੁੱਖ ਮੰਤਰੀ ਨੇ ਬਾਦਲਾਂ ਦੇ ਹਲਕੇ ਬਠਿੰਡਾ ਵਿੱਚ ਇੱਕ ਪੰਗਾ ਹੋਰ ਲੈ ਲਿਆ। ਉਹਨਾਂ ਇੱਕ ਵਾਰ ਫੇਰ ਕਿਸਾਨਾਂ ਨੂੰ ਦੁਕਾਨਾਂ ਚਲਾਉਣ ਵਾਲੇ ਕਹਿ ਦਿੱਤਾ, ਨਾਲ ਹੀ ਖੁੱਲ੍ਹੀ Live ਬਹਿਸ ਦੀ ਚੁਣੌਤੀ ਦੇ ਬੈਠੇ। ਜਿਵੇਂ SYL ਦੇ ਮੁੱਦੇ ਉੱਤੇ ਵੀ ਉਹਨਾਂ Live ਬਹਿਸ ਦੀ ਚੁਣੌਤੀ ਵਿਰੋਧੀਆਂ ਨੂੰ ਦਿੱਤੀ ਸੀ, ਪਰ ਲੱਗਦਾ ਕਿਤੇ cm ਸਾਹਿਬ ਫਸ ਤਾਂ ਨਹੀਂ ਗਏ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਇਹ ਚੁਣੌਤੀ ਕਬੂਲ ਕਰ ਲਈ। ਚੁਣੌਤੀ ਹੀ ਨਹੀਂ ਕਬੂਲੀ, ਕਿਸਾਨ ਆਗੂਆਂ ਨੇ ਤਾਂ ਸਮਾਂ ਅਤੇ ਸਥਾਨ ਮਿਥਣ ਲਈ ਵੀ ਮੁੱਖ ਮੰਤਰੀ ਨੂੰ ਕਹਿ ਦਿੱਤਾ।
ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਭਾਰਤੀ kisan union ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਨੇ ਆਖਿਆ ਕਿ skm ਮੁੱਖ ਮੰਤਰੀ ਨਾਲ Live ਬਹਿਸ ਲਈ ਤਿਆਰ ਹੈ, ਬਸ ਹੁਣ cm ਸਮਾਂ ਅਤੇ ਸਥਾਨ ਦੱਸਣ। ਦੇਖੋ ਹੁਣ ਮੁੱਖ ਮੰਤਰੀ ਨਿੱਤਰਦੇ ਨੇ ਮੈਦਾਨ ਵਿੱਚ ਜਾਂ ਪਿੱਛੇ ਹਟਦੇ ਨੇ। ਜਿਵੇਂ ਉਹ ਕਿਸਾਨ ਆਗੂਆਂ ਨਾਲ ਮੀਟਿੰਗ ਵਿਚਕਾਰ ਛੱਡ ਚੁੱਕੇ ਨੇ ਅਤੇ ਉਹਨਾਂ ਦੇ ਮੋਰਚੇ ਉਖਾੜ ਕੇ ਗ੍ਰਿਫਤਾਰੀਆਂ ਕਰਵਾ ਚੁੱਕੇ ਨੇ, ਉਸ ਤੋਂ ਲੱਗਦਾ ਤਾਂ ਨਹੀਂ ਕਿ ਉਹ ਆਪਣਾ ਚੈਲੰਜ ਦੇ ਕੇ ਕਿਸਾਨਾਂ ਦਾ ਚੈਲੰਜ ਕਬੂਲ ਕਰਨਗੇ। ਵੈਸੇ ਮੁੱਖ ਮੰਤਰੀ ਨੇ ਪਟਿਆਲਾ ਵਿੱਚ ਬੋਲਦਿਆਂ ਜ਼ਮੀਨਾਂ ਅਕਵਾਇਰ ਕਰਨ ਬਾਰੇ ਗੱਲ ਕਰਦੇ ਹੋਏ ਅਕਾਲੀਆਂ ਦੇ ਨਾਲ ਹੀ ਦਾਖਾ ਹਲਕਾ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੂੰ ਵੀ ਘੇਰਿਆ। ਜਦੋਂ ਬੀਤੇ ਦਿਨ ਸੁਖਬੀਰ ਬਾਦਲ ਦਾਖਾ ਹਲਕੇ ਵਿੱਚ ਆਏ ਤਾਂ ਉਹ ਵਿਧਾਇਕ ਇਆਲੀ ਉੱਤੇ ਮੁੱਖ ਮੰਤਰੀ ਨਾਲ ਯਾਰੀ ਦਾ ਦੋਸ਼ ਲਾਉਂਦੇ ਨੇ ਅਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਮਨਪ੍ਰੀਤ ਇਆਲੀ ਉੱਤੇ ਕਲੋਨੀਆਂ ਕੱਟਣ ਵਾਲੇ ਮਾਮਲੇ ਵਿੱਚ ਦੋਸ਼ ਮੜ੍ਹੀ ਜਾ ਰਹੇ ਨੇ। ਇਸ ਬਾਰੇ ਗੱਲ ਬਾਅਦ ਵਿੱਚ ਕਰਾਂਗੇ, ਪਰ ਜਦੋਂ ਸੁਖਬੀਰ ਬਾਦਲ ਆਪਣੀ ਪਾਰਟੀ ਦੇ ਗੋਲੀਆਂ ਮਾਰ ਕੇ ਕਤਲ ਕੀਤੇ ਕੌਂਸਲਰ ਦੇ ਘਰ ਵਿੱਚ ਸਨ ਤਾਂ ਉਹਨਾਂ ਗੈਂਗਸਟਰਾਂ, ਨਸ਼ਾ ਤਸਕਰਾਂ ਅਤੇ ਪੁਲਿਸ ਗੱਠਜੋੜ ਦੀ ਗੰਭੀਰ ਗੱਲ ਆਖੀ। ਇਹੋ ਗੱਲ ਉਹਨਾਂ ਦੀ ਸਰਕਾਰ ਸਮੇਂ ਉਹਨਾਂ ਬਾਰੇ ਕਹੀ ਜਾਂਦੀ ਸੀ। ਇਸ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਖੁਦ ਕੋਈ ਜਵਾਬ ਨਹੀਂ ਦਿੱਤਾ, ਪਰ ਉਹਨਾਂ ਦੇ ਸਾਥੀ ਅਤੇ ਪੱਤਰਕਾਰ ਤੋਂ ਲੀਡਰ ਬਣੇ ਬਲਤੇਜ ਪੰਨੂ ਨੇ ਜ਼ਰੂਰ ਠੋਕਵਾਂ ਜਵਾਬ ਦਿੱਤਾ ਹੈ। ਪਹਿਲਾਂ ਦੇਖੋ ਸੁਖਬੀਰ ਬਾਦਲ ਨੇ ਇਸ ਬਾਰੇ ਕੀ ਕਿਹਾ ਅਤੇ ਜਵਾਬ ਵਿੱਚ ਬਲਤੇਜ ਪੰਨੂ ਕੀ ਬੋਲੇ।
ਤੇ ਡਰੱਗਸ ਮਾਫੀਆ ਦੇ ਵਿੱਚ ਇੱਕ ਨੈਕਸਸ ਬਣ ਗਿਆ, ਪੈਸਾ ਕਮਾਉਣ ਦਾ ਨੈਕਸਸ ਬਣ ਗਿਆ। ਤੇ ਮੈਨੂੰ ਤਾਂ ਡਰ ਹੈ ਜਿਵੇਂ ਆ ਹਾਲਾਤ ਬਣੀ ਜਾਂਦੇ ਐ, ਅਗਲੇ ਸਾਲ ਡੇਢ ਸਾਲ ਤੱਕ ਤਬਾਹੀ ਆ ਜੂਗੀ। ਮੈਨੂੰ ਲੱਗਦਾ ਇੱਥੇ ਰਹਿਣਾ ਪੰਜਾਬ 'ਚ ਮੁਸ਼ਕਲ ਹੋ ਜਾਣਾ ਹੈ। ਇੰਨਾ ਡਰ ਦਾ ਮਾਹੌਲ ਬਣਿਆ ਪਿਆ ਲੋਕਾਂ ਵਿੱਚ, ਸ਼ਾਮ ਨੂੰ ਨਿਕਲਣਾ ਔਖਾ ਹੋ ਗਿਆ। ਸ਼ਰੇਆਮ ਗੈਂਗਸਟਰ ਬੰਦੂਕਾਂ ਲੈ ਕੇ ਲੋਕਾਂ ਨੂੰ ਥ੍ਰੈਟਨ ਕਰਦੇ ਆ, ਓਪਨਲੀ ਥਾਣਿਆਂ ਦੇ ਸਾਹਮਣੇ ਕਰੀ ਜਾਂਦੇ ਆ, ਜਿੱਥੇ ਪੁਲਿਸ ਜਮਾਂ ਚੁੱਪ ਕਰਕੇ ਬੈਠੀ ਹੈ। ਇਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਹਾਡੀ ਜ਼ਿੰਮੇਵਾਰੀ ਹੈ ਇੱਕ ਅਫਸਰ ਹੋਣ ਦੇ ਨਾਤੇ, ਕਿਉਂਕਿ ਤੁਹਾਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ, ਤੇ ਮੈਂ ਆਈਜੀ ਨਾਲ, ਡੀਆਈਜੀ ਸਾਹਿਬ ਨਾਲ, ਸਾਰਿਆਂ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਦੇਖੋ, ਉਸ ਪਰਿਵਾਰ ਦੇ ਕੋਈ ਕਮਾਊ ਪੁੱਤ ਸੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ। ਛੋਟੇ ਬੱਚੇ ਹੈ, ਕਿਵੇਂ ਪਰਿਵਾਰ ਚੱਲੂਗਾ? ਤੇ ਮੈਂ ਤਾਂ ਕਹਿੰਦਾ ਪੰਜਾਬ ਸਰਕਾਰ ਨੂੰ ਵੀ ਕੋਈ ਕੰਪਨਸੇਸ਼ਨ ਦੇਣੀ ਚਾਹੀਦੀ ਹੈ, ਕਿਉਂਕਿ ਆਹ ਸਹੀ ਮਾਇਨੇ ਤੇ ਦੋਸ਼ੀ ਪੰਜਾਬ ਸਰਕਾਰ ਹੈ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਸੀ ਪ੍ਰੋਟੈਕਸ਼ਨ ਦੇਣੀ। ਜੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਉਹ ਲੋਕ ਜਿਹੜੀ ਆਪਣੀ ਜਾਨ ਗਵਾ ਰਹੇ ਆ, ਉਹ ਲੋਕ ਜਿਹੜੇ ਜ਼ੁਲਮ ਦੇ ਖਿਲਾਫ ਲੜ ਰਹੇ ਆ, ਜਿਹੜੇ ਨਸ਼ਿਆਂ ਦੇ ਖਿਲਾਫ ਲੜ ਰਹੇ ਆ, ਉਹਨਾਂ ਨੂੰ ਸ਼ਹੀਦ ਹੋ ਰਹੇ ਆ।
ਤੇ ਫਿਰ ਪੰਜਾਬ ਸਰਕਾਰ ਨੂੰ ਜੇ ਆਪਣੀ ਨਾਕਾਮੀ ਹੈ, ਘੱਟ ਤੋਂ ਘੱਟ ਇਹਨਾਂ ਨੂੰ ਕੋਈ ਨੌਕਰੀ ਜਾਂ ਕੁਛ ਨਾ ਕੁਛ ਜ਼ਰੂਰ ਦੇਣਾ ਚਾਹੀਦਾ। ਆ ਜਿਹੜੀ ਅੱਜ ਇਸ ਘਰ ਦੀ ਕਹਾਣੀ ਹੈ ਨਾ, ਆ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਹੈ। ਜਿਹੜੇ ਵੀ ਜਾਂਦੇ ਪੁਲਿਸ ਸਟੇਸ਼ਨ, ਪੁਲਿਸ ਵਾਲੇ ਪੁੱਛਦੇ ਹੀ ਨਹੀਂ, ਐਸਐਸਪੀ ਨਹੀਂ ਪੁੱਛਦੇ। ਐਂ ਲੱਗਦਾ ਜਿਵੇਂ ਗੈਂਗਸਟਰ ਤੇ ਪੁਲਿਸ ਦੇ ਵਿੱਚ ਸਾਂਝ ਹੋ ਗਈ ਹੈ, ਕਿਉਂਕਿ ਕਰੋੜਾਂ ਰੁਪਏ ਉਹਨਾਂ ਨੂੰ ਉੱਤੇ ਦੇਣੇ ਪੈਂਦੇ ਆ। ਕਰੋੜਾਂ ਕਮਾਉਣ ਵਾਸਤੇ ਐ ਜਿਹੇ ਲੋਕਾਂ ਨੂੰ ਵੀ ਖੁੱਲੀ ਛੁੱਟੀ ਦਿੰਦੀ ਹੈ ਜਿਹੜੇ ਡਰੱਗ ਵੇਚਦੇ ਆ। ਸੋ ਆਹ ਨੈਕਸਸ ਤੋੜਨਾ ਪੈਣਾ। ਮੈਂ ਡੀਜੀਪੀ ਨਾਲ ਵੀ ਗੱਲ ਕਰੂੰਗਾ ਕਿ ਜੇ ਇਹ ਚੱਲਦਾ ਰਿਹਾ, ਇਹਨਾਂ ਝਾੜੂ ਵਾਲਿਆਂ ਤਾਂ ਭੱਜ ਜਾਣਾ। ਆ ਜਿੰਨੇ ਬਾਹਰੋਂ ਆਏ ਆ, ਆ ਤਾਂ ਅਗਲੇ 6 ਮਹੀਨੇ ਨੂੰ ਭੱਜ ਜਾਣਾ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਿਲ ਹੋ ਜਾਣਾ, ਪਰ ਕਿੱਡਾ ਵੱਡਾ ਨੁਕਸਾਨ ਕਰ ਜਾਣਗੇ। ਮੈਂ ਪੁਲਿਸ ਅਫਸਰਾਂ ਨੂੰ ਕਹਿਣਾ, ਤੁਸੀਂ ਤਾਂ ਇੱਥੇ ਰਹਿਣਾ ਹੈ, ਤੁਹਾਡੀ ਤਾਂ ਜ਼ਿੰਮੇਵਾਰੀ ਹੈ, ਤੁਹਾਡਾ ਘਰ ਹੈ, ਘੱਟ ਤੋਂ ਘੱਟ ਜ਼ਿੰਮੇਵਾਰੀ ਨਿਭਾਓ।
ਸੁਖਬੀਰ ਬਾਦਲ ਜੀ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਸੱਤਾ ਤੋਂ ਇੰਨੀ ਕੁ ਦੂਰ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਇੱਕ ਗੱਲ ਪ੍ਰਚਲਿਤ ਹੈ, ਲੋਕ ਕਹਿੰਦੇ ਆ ਕਿ ਡਾਇਨਾਸੌਰ ਵਾਪਸ ਆ ਸਕਦੇ ਆ, ਤੁਸੀਂ ਸੱਤਾ 'ਚ ਵਾਪਸ ਨਹੀਂ ਆ ਸਕਦੇ। ਤੁਸੀਂ ਤਾਂ ਕਿਸੇ ਵੇਲੇ ਕਹਿੰਦੇ ਹੁੰਦੇ ਸੀਗੇ ਕਿ ਜਿਨ੍ਹਾਂ ਨੂੰ ਘਰੇ ਕੋਈ ਨਹੀਂ ਪੁੱਛਦਾ ਉਹ ਧਰਨਿਆਂ ਤੇ ਜਾ ਕੇ ਬਹਿ ਜਾਂਦੇ ਆ, ਤੇ ਅੱਜ ਕੱਲ੍ਹ ਧਰਨੇ ਤੁਸੀਂ ਵੀ ਬਹੁਤ ਲਾ ਰਹੇ ਹੋ। ਇੰਨਾ ਜ਼ਿਆਦਾ ਬੁਖਲਾਹਟ ਦੇ ਵਿੱਚ ਹੋ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਪੁਲਿਸ ਤੇ ਗੈਂਗਸਟਰਾਂ ਦਾ ਨੈਕਸਸ ਹੈ। ਵਾਹ, ਨੈਕਸਸ ਦੀ ਗੱਲ ਕੌਣ ਕਰ ਰਿਹਾ? ਜਿਹਦੇ ਨੇੜਲੇ ਰਿਸ਼ਤੇਦਾਰ ਨੇ ਇਹ ਸਾਰੇ ਨੈਕਸਸ ਪੰਜਾਬ ਦੇ ਵਿੱਚ 7 ਤੋਂ 17 ਦੀ ਸਰਕਾਰ ਦੇ ਦੌਰਾਨ ਬਣਾਏ। ਇਹਨਾਂ ਨੈਕਸਸ ਦਾ ਇੱਕ ਇੱਕ ਜ਼ਿਕਰ ਕਰਨਾ ਹੋਵੇ ਨਾ ਤੇ ਘੰਟਿਆਂ ਬੱਧੀ ਬੋਲਿਆ ਜਾ ਸਕਦਾ। ਇਸ ਤੁਹਾਡੇ ਉਦੋਂ ਦੇ ਗ੍ਰਹਿ ਮੰਤਰੀ ਹੁੰਦਿਆਂ ਨੈਕਸਸ ਦਾ ਸਿਖਰ ਨਾਭੇ ਵਾਲੀ ਜੇਲ੍ਹ ਟੁੱਟਣਾ ਸੀ, ਜਿਹਦੇ ਵਿੱਚੋਂ ਗੈਂਗਸਟਰ ਫਰਾਰ ਕਰਵਾਏ ਗਏ ਸਨ। ਸ਼ਾਇਦ ਤੁਹਾਡਾ ਚੇਤਾ ਕਮਜ਼ੋਰ ਨਾ ਹੋਵੇ ਤੇ ਤੁਹਾਨੂੰ ਯਾਦ ਕਰਵਾ ਦਈਏ, ਜਿਹੜੀ ਪੁਲਿਸ ਦੇ ਨਾਲ ਤੁਸੀਂ ਨੈਕਸਸ ਮੌਜੂਦਾ ਕਹਿ ਰਹੇ ਹੋ, ਉਹਨੇ 24 ਘੰਟਿਆਂ ਦੇ ਵਿੱਚ ਜਿਹੜੇ ਐਮਸੀ ਦਾ ਕਤਲ ਹੋਇਆ ਉਹਦੇ ਕਾਤਲ ਫੜੇ ਨੇ 24 ਘੰਟਿਆਂ ਦੇ ਵਿੱਚ। ਤੇ ਤੁਸੀਂ ਕੋਈ ਇੱਕ ਸਿੰਗਲ ਮਿਸਾਲ ਆਪਣੇ ਗ੍ਰਹਿ ਮੰਤਰੀ ਹੁੰਦਿਆਂ ਦੱਸਣਾ ਜਿਹਦੇ ਵਿੱਚ ਇਸ ਤਰ੍ਹਾਂ ਦੀ ਕਿਸੇ ਘਟਨਾ ਦੇ ਵਿੱਚ 24 ਘੰਟਿਆਂ ਦੇ ਵਿੱਚ ਕਾਤਲ ਤੁਹਾਡੀ ਉਦੋਂ ਦੀ ਸਰਕਾਰ ਨੇ ਫੜੇ ਹੋਣ।
ਅਖੀਰ ਵਿੱਚ ਹੁਣ ਮੁੱਖ ਮੰਤਰੀ ਦੇ ਉਸ ਭਾਸ਼ਣ ਦੇ ਦਿਲਚਸਪ ਹਿੱਸੇ ਨੂੰ ਦੇਖ ਲਓ, ਜਿਸ ਵਿੱਚ ਉਹ ਰੌਣਕਾਂ ਵੀ ਖੂਬ ਲਾਉਂਦੇ ਨੇ ਅਤੇ ਨਿਸ਼ਾਨੇ ਵੀ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਹਾਡੇ ਪਿੰਡਾਂ 'ਚ ਵੀ ਚੱਲ ਰਿਹਾ ਹੋਣਾ ਹੈ ਨਾ, ਇਹਦਾ ਵੀ ਵਿਰੋਧ ਕਰੀ ਜਾਂਦੇ ਆ। ਦੱਸੋ ਜੀ, ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ, ਉਹ ਬੰਦਾ ਆਪ ਚੱਕਣ ਗਿਆ ਸੀਗਾ, ਮਤਲਬ ਜਿਹੜੇ ਉਧਰੋਂ ਸਿੱਟਦੇ ਨੇ ਧਮਾਕਾ ਖੇਜ ਸਮੱਗਰੀ, ਆਪ ਚੱਕਣ ਗਿਆ ਸੀ ਉਹਨੂੰ, ਕਿਸੇ ਹੋਰ ਨੂੰ ਦੇਣਾ ਹੋਣਾ ਉਹਨੇ, ਗਰੀਬ ਬੰਦਾ ਸੀ ਉਹ ਤਾਂ, ਉਹ ਫਟ ਗਿਆ ਹੱਥ 'ਚ ਹੀ ਤੇ ਉਹਦੀ ਮੌਤ ਹੋ ਗਈ। ਮਜੀਠੀਆ ਕਹਿੰਦਾ ਦੇਖੋ ਜੀ ਬਹੁਤ, ਕਹਿੰਦਾ ਗੁੰਡਾਗਰਦੀ ਵੱਧ ਗਈ। ਮਜੀਠੀਆ ਕਹਿੰਦਾ ਮੈਂ ਕਿਹਾ ਤੂੰ ਤਾਂ ਨਾ ਬੋਲ, ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾਏ ਸੀ। ਭੁੱਲ ਗਏ? ਬੜੀ ਛੇਤੀ ਭੁੱਲ ਜਾਂਦੇ ਆ। ਆ ਨਾਭਾ ਜੇਲ੍ਹ ਬ੍ਰੇਕ ਕਿਹਦੇ ਕਿਹਦੇ ਰਾਜ 'ਚ ਹੋਈ ਸੀ? ਉਹ ਨਿਸ਼ਾਨ ਸਿੰਘ ਜਿਹੜਾ ਭੱਜ ਗਿਆ ਸੀਗਾ, ਉਹ ਕਿਹਦਾ ਬੰਦਾ ਨਿਕਲਿਆ ਸੀਗਾ? ਆ ਜਿਹੜੇ ਨਸ਼ੇ ਫੜੇ ਜਾਂਦੇ ਆ, ਕੋਈ ਫੀਮ ਫੜ ਲਈ ਕਿਤੋਂ, ਸਾਰਿਆਂ 'ਚ ਅਕਾਲੀ ਦਲ ਹੁੰਦਾ ਵਿੱਚ ਹੀ। ਤੁਸੀਂ ਤਾਂ ਲਿਆਏ ਹੋ ਭਾਈ ਇਹਨਾਂ ਨੂੰ, ਗੈਂਗਸਟਰਾਂ ਨੂੰ, ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ, ਹੁਣ ਤੁਸੀਂ ਵਿਰੋਧ ਕਰਦੇ ਹੋ। ਸੋ ਇਸ ਕਰਕੇ ਲੋਕ ਮੰਨਦੇ ਹੀ ਨਹੀਂ ਉਹਨਾਂ ਦੀ ਗੱਲ। ਉਹ ਕਹਿੰਦੇ ਛੱਡ ਯਾਰ, ਤੂੰ ਨਾ ਬੋਲ। ਅੱਛਾ, ਕਿਸੇ ਹੋਰ ਬੰਦੇ ਤੋਂ ਕਹਾ ਦੋ, ਚਲ ਤੁਸੀਂ ਆਪ ਨਾ ਬੋਲੋ, ਪਰ ਪਾਰਟੀ 'ਚ ਬੰਦੇ ਹੀ ਹੈ ਨਹੀਂ ਹੁਣ। ਸੁੱਚਾ singh ਲੰਗਾਹ ਦੱਸੀ ਜਾਂਦਾ, ਕਹਿੰਦਾ ਇਨਕਲਾਬ ਲਿਆ ਦਿਆਂਗੇ। ਦੱਸੋ ਯਾਰ, ਉਹਦੀ video ਹਜੇ ਤੱਕ ਪਈਆਂ, ਦੇਖਦੇ ਆ ਲੋਕ। ਕਹਿੰਦਾ AI ਨਾਲ ਬਣਾਈ ਹੋਈ ਹੈ, ਕਹਿੰਦਾ ਇਹ। ਲੈ ਦੱਸੋ, ਉਹ ਇਨਕਲਾਬ ਲਿਆਉਣਗੇ ਸੁੱਚਾ singh ਲੰਗਾਹ ਹੋਰੀਂ, ਦੱਸੋ, ਉਹ ਮੇਨ ਮੇਨ ਪ੍ਰਚਾਰਕ ਨੇ। ਪਾਰਟੀ ਦੀ ਹਾਲਤ ਦੇਖ ਲਓ ਤੁਸੀਂ। ਜਦੋਂ ਬਲ ਬਖਸ਼ਤਾ ਹੈ ਜਾਂ ਕੁਛ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ। ਨਹੀਂ, ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ? 2014 ਦੀ ਗੱਲ ਯਾਦ ਕਰੋ, ਜਦੋਂ ਸੰਗਰੂਰ ਤੋਂ ਲੜਦਾ ਸੀ, ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ ਵਕੀਲ ਸਾਡੇ ਕੋਲ ਵੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜਾਊਗਾ, ਪਰ ਅਸੀਂ ਇਹ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਵੀ ਇਹਨੂੰ ਛੱਡਣਾ। ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ, ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ 'ਚ। ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ। ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ, ਇਹ ਵੀ ਨਾਲ ਹੀ ਮਿਲੇ ਹੋਏ ਸੀ। ਕੋਰਟ ਕੇਸ ਹੀ ਖਰਾਬ ਕਰਤੇ ਸਾਰੇ ਜਿਹੜੇ ਜਿਹੜੇ 'ਚ ਇਹ ਹੁੰਦੇ ਨੇ। ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ, ਚੱਲ ਵੀ 70 ਦਿਨ ਜੇਲ੍ਹ 'ਚ। ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦਾ ਹੀ ਨਹੀਂ ਜੀ ਇਹਨਾਂ ਨੂੰ। ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸੇ ਇਹ ਨਾ ਸੋਚਿਓ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ। ਕੋਈ ਫਾਈਲ ਤੇ ਇਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੇ ਇੱਕ ਵੀ ਬੰਦੇ ਦਾ ਚੁੱਲ੍ਹਾ ਜਿਹੜਾ ਉਹ ਬੁਝਦਾ ਹੋਵੇ। ਕਹਿੰਦੇ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾਅ ਇੱਕੋ ਹੀ ਰਸਤਾ ਹੈ, ਸਿੱਧਾ ਬਾਈਪਾਸ ਨਹੀਂ ਹੈਗਾ ਉਹ 'ਚ ਕੋਈ, ਸਿੱਧੀ ਜਾਂਦੀ ਹੈ, ਫਿਰ ਲੱਗਦੀ ਹੈ ਉਹ ਕਦੇ। ਤੇ ਹੁਣ ਹਾਅ ਹੀ ਲੱਗੀ ਹੋਈ ਹੈ। ਪੱਤਰਕਾਰ ਮੈਨੂੰ ਕਹਿੰਦੇ ਸੁਖਬੀਰ ਬਾਦਲ ਦੀ ਲੱਤ ਤੇ ਪਲਸਤਰ ਲੱਗਿਆ। ਮੈਂ ਕਿਹਾ ਹੁਣ ਜਿਹਦੇ ਅਕਾਲ ਤਖਤ ਸਾਹਿਬ ਜਾ ਕੇ ਰੱਬ ਦੇ ਘਰੇ ਜਿਹਦੀਆਂ ਲੱਤਾਂ ਟੁੱਟ ਜਾਣ, ਉਹਦੇ ਬਾਰੇ ਮੈਂ ਕੀ ਬੋਲੂੰਗਾ ਬਈ? ਹੁਣ ਮੈਂ ਕੀ ਕਹਿੰਦਾ, ਰੱਬ ਹੀ ਸਜ਼ਾ ਦੇਈ ਜਾਂਦਾ ਆਪ ਹੀ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਦੇਖੋ ਕਿਵੇਂ ਅਕਾਲ ਤਖਤ ਸਾਹਿਬ ਨਾਲ ਖੇਡ ਰਹੇ ਨੇ, ਮਤਲਬ ਧਰਮ ਨੂੰ ਐ ਸਮਝ ਰੱਖਿਆ।
ਠੀਕ ਹੈ, ਹੁਣ ਵਿਰਸਾ ਸਿੰਘ ਵਲਟੋਹਾ ਨੂੰ ਵੀ ਕਰਾਉਣਗੇ ਬਹਾਲ। ਦੇਤੀ ਉਹਨੇ ਕੱਲ੍ਹ ਅਰਜੀ ਨਾ, ਉਹਨੂੰ ਬਹਾਲ ਕਰਨਗੇ, ਵਾਪਸ ਲੈਣਗੇ। ਬਹੁਤ ਨਾਮਵਰ ਲੀਡਰ ਉਹਨਾਂ ਦਾ, ਬੇਦਾਗ ਲੀਡਰ ਉਹਨਾਂ ਦਾ। ਹੋਰ ਦੇਖ ਲਿਓ, ਆ ਜਿਹੜਾ ਫਖਰੇ ਕੌਮ ਦਾ ਜਿਹੜਾ ਵਾਪਸ ਲਿਆ, ਉਹ ਵੀ ਵਾਪਸ ਕਰਾਉਣਗੇ। ਬਾਦਲ ਸਾਹਿਬ ਨੂੰ ਬਹਾਲ ਕਰਤਾ ਜੀ ਉਹ ਵੀ, ਮਤਲਬ ਸਾਰੇ ਕਰਾਉਣਗੇ ਹੱਕ 'ਚ।